ਹਾਂਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਬਾਬਿਓ, ਮੈਂ ਤੁਹਾਡਾ ਦੇਵਨ ਪੁੰਜ। ਅੱਜ ਬਾਬਿਓ ਇਤਿਹਾਸਕ ਨਗਰੀ ਨਾਭਾ ਸ਼ਹਿਰ ਵਿੱਚ ਪਹੁੰਚ ਚੁੱਕੇ ਹਾਂ। ਮਹਾਰਾਜਾ ਹੀਰਾ ਸਿੰਘ ਜੀ ਦਾ ਬਹੁਤ ਹੀ ਇਤਿਹਾਸਕ ਸ਼ਹਿਰ ਬਾਬਿਓ। ਕਰਾਉਂਦੇ ਆ ਬਾਬਿਓ ਦਰਸ਼ਨ ਤੁਹਾਨੂੰ। ਕਹਿੰਦੇ ਅਸੀਂ ਹੀਰਾ ਮਹਿਲ ਪਹੁੰਚ ਚੁੱਕੇ ਹਾਂ ਬਾਬਿਓ। ਹੀਰਾ ਮਹਿਲ ਦੇ ਤੁਸੀਂ ਦਰਸ਼ਨ ਕਰ ਚੁੱਕੇ ਹੋ ਬਾਬੇ। ਨਾਭੇ ਦੇ ਵਿਚਕਾਰਲੇ ਏਰੀਏ ਦੇ ਵਿੱਚ ਬਾਬੇ ਹੀਰਾ ਮਹਿਲ ਦਾ ਇਲਾਕਾ ਆਉਂਦਾ। ਤੇ ਬਾਬੇ ਅੱਜ ਕਰਾਉਣਾ ਬਾਬੇ ਤੁਹਾਨੂੰ ਪ੍ਰੋਜੈਕਟਾਂ ਦੇ ਦਰਸ਼ਨ ਬਾਬੇ। ਗੱਡੀਆਂ ਥਾਰਾਂ ਬਾਬੇ, ਜੀਪਾਂ ਕਹਿੰਦੇ ਪਹੁੰਚ ਚੁੱਕੀਆਂ ਨੇ ਮਹਾਲ ਦੇ ਮੈਦਾਨ ਦੇ ਵਿੱਚ। ਤੇ ਬਾਬੇ ਕਰਦੇ ਆ ਬਾਬੇ ਅੱਗੇ ਅਪਡੇਟ ਦਿੰਦਾ ਉਹਨੂੰ ਕੀ। ਲਓ ਬਾਬੇ, ਭਗਵਾਨ ਗਣੇਸ਼ ਨੂੰ ਮੱਥਾ ਲੱਗ ਟੇਕ ਚੁੱਕੇ ਆ ਬਾਬੇ। ਬਾਬਾ ਜੀ ਆਪਣਾ ਮਾਨ ਹਾਫ ਟਾਇ ਖੜਾ ਬਾਬੇ, ਭਰਾ ਰਸ਼ੋ ਬਾਈ। ਸੈੱਟ ਬਾਬੇ ਲੱਗ ਚੁੱਕਿਆ, ਰੈਡੀ ਆ। ਵਿਊ ਚੈੱਕ ਕਰੋ ਬਾਬੇ ਤੁਸੀਂ। ਆ ਬਾਬੇ ਸਿੰਗਰ ਆਪਣਾ ਆਰਟਿਸਟ ਆ ਬਾਈ, ਜਿਹਦੇ ਐਨਕ ਲੱਗੀਆਂ ਹੋਈਆਂ ਨੇ, ਚਿੱਟੀ ਰੁਮਾਲ ਬੰਨੀ ਹੈ ਬਾਬੇ ਆਰਟਿਸਟ ਰਸ਼ੋ ਬਾਈ। ਬਾਬੇ ਆਪਣੇ ਵਿਲਨ ਆਰਟਿਸਟ। ਜੈ ਭਗਵਾਨ ਗਣੇਸ਼ ਦੀ। ਓਕੇ ਰਿਪੋਰਟ ਹੋਇਆ ਬਾਬੇ ਕੰਮ ਪੂਰਾ। ਬਾਕੀ ਬਾਬੇ ਤੁਸੀਂ ਲੋਕੇਸ਼ਨ ਚੈੱਕ ਕਰੋ ਬਾਬੇ, ਪੂਰੇ ਰਾਜੇ ਮਹਾਰਾਜਾ ਬਣੇ ਬਾਬੇ, ਪੁਰਾਣੇ ਖੰਡਰ ਉਵੇਂ ਜਿਵੇਂ ਪਿਆ ਬਾਬੇ। ਦੇਖੋ ਕਿੰਨਾ ਸੋਹਣਾ ਵਿਊ ਲੱਗ ਰਿਹਾ। ਤੇ ਬਾਬੇ ਇੱਧਰ ਆਪਣਾ ਸੈਟਅਪ ਲੱਗ ਚੁੱਕਿਆ ਬਾਬੇ। ਇੱਥੇ ਸ਼ਾਰਟ ਬਾਬੇ ਜੋ ਵੀ ਹੋਊਗਾ ਆ ਸਕਰੀਨ ਦੇ ਵਿੱਚ ਦਿਖਾਈ ਦਊਗਾ ਬਾਬੇ। ਤੇ ਬਾਬੇ ਆਪਣੇ ਭਰਾ ਬਾਬੇ ਇੱਧਰ ਫਿਰ ਰਹੇ, ਚਾਰੇ ਪਾਸੇ ਗੇੜੇ ਕੱਢ ਰਹੇ ਬਾਬੇ। ਆਹ ਵੀ ਤੁਸੀਂ ਵਿਊ ਦੇਖੋ, ਮੈਂ ਫਾਈਵ ਐਕਸ ਕੈਮਰਾ ਕਰ ਰਿਹਾ ਤੇ ਦੇਖੋ ਬਾਬੇ, ਚੈੱਕ ਕਰੋ। ਇਹਨਾਂ ਵੀ ਓਕੇ ਰਿਪੋਰਟ ਦਾ ਵਿਊ ਆ ਪੂਰਾ। ਆ ਭਰਾ ਆਪਣਾ ਪੇਜੀ ਖੜਾ ਬਾਬੇ, ਉਹ ਦੇਖ ਰਿਹਾ ਕੀ ਭਾਅ ਵਿਕਦੀ ਆ। ਇੱਧਰ ਦੇਖੋ ਬਾਬੇ, ਪੂਰਾ ਐਨ ਖੰਡਰਾਤ ਪੂਰਾ ਸਿਸਟਮ ਉਵੇਂ ਜਿਵੇਂ ਪੁਰਾਣੇ ਗੇਟ ਦੇਖੋ ਹਵੇਲੀ ਦੇ। ਆਹ ਦੇਖੋ ਬਾਬੇ ਵਿਊ ਤੁਸੀਂ ਸਾਹਮਣੇ ਚੈੱਕ ਕਰ ਸਕਦੇ ਹੋ ਬਾਬੇ ਕੀ ਮਾਹੌਲ ਆ। ਲਓ ਬਾਬੇ ਸਾਹਮਣੇ ਸ਼ਾਟ ਬਾਬੇ ਰੈਡੀ ਹੋ ਰਿਹਾ, ਤੁਸੀਂ ਦੇਖ ਸਕਦੇ ਹੋ ਬਾਬੇ। ਬਾਈ ਹੁਣੀ ਇਕੱਠੇ ਆਰਟਿਸਟ ਖੜਾ ਬਾਬੇ। ਤੇ ਦੇਖੋ ਬਾਬੇ ਸਾਹਮਣੇ ਬਾਬੇ ਜੀਪਾਂ, ਬਾਬੇ ਜੀਪਾਂ ਲੱਗ ਚੁੱਕੀਆਂ ਨੇ। ਡਨ ਕਰੋ ਬਾਬੇ ਕੰਮ। ਲਓ ਬਾਬੇ ਜੀਪਾਂ ਜੂਪਾਂ ਬਾਬੇ ਅੱਗੇ ਪਿੱਛੇ ਕਰ ਰਹੇ ਨੇ ਬੰਦੇ ਬਾਬੇ। ਤੁਹਾਨੂੰ ਪਤਾ ਬਾਬੇ ਆਪਾਂ ਹੀਰਾ ਮਹਿਲ ਪੁੱਜ ਚੁੱਕੇ ਆ ਨਾਭੇ ਬਾਬੇ। ਉਹ ਸ਼ਾਰਟ ਬਾਬੇ ਰੈਡੀ ਹੋਣ ਵਾਲਾ ਬਸ। ਇੱਧਰ ਆਪਣੇ ਮਗਰ ਯਾਰ ਭਰਾ ਖੜੇ ਨੇ ਬਾਬੇ ਉਹ। ਤੇ ਬਾਬਾ ਕਰਾਉਣਾ ਹੁਣ ਸਾਰੇ ਭਰਾ ਮੈਂ ਦੱਸਣਾ। ਲਓ ਬਾਬੇ ਉਹ ਕਹਿੰਦੇ ਆਪਣੇ ਮਗਰ ਕੌਣ ਖੜਾ ਕਹਿੰਦਾ ਬਾਬਾ ਪੇਜੀ ਭਰਾ ਬਾਬੇ ਮਲੇਰਕੋਟਲੇ ਵਾਲਾ ਆਪਣਾ ਇੱਕ ਨੰਬਰ ਯਾਰ ਆਪਣਾ ਬੈਲੀ। ਇੱਧਰ ਪਰਸੋਂ ਬਾਬੇ ਪਿੱਛੇ ਆਪਣੇ ਇਸ ਟਾਈਮ ਬਿੱਲੇ ਹੋਣੀ ਬਾਬੇ ਐਨ ਓਕੇ ਰਿਪੋਰਟ ਤਿਆਰ ਬਰ ਤਿਆਰ ਹੋਏ ਖੜੇ ਨੇ ਬਾਬੇ। ਉਹ ਭਰਾ ਆਪਣੇ ਓਕੇ ਰਿਪੋਰਟ ਆ ਬਾਬੇ। ਉਹ ਕੰਮ ਬਾਬੇ ਸ਼ੂਟ ਤੇ ਚੱਕ ਦਾਂਗੇ ਫੱਟੇ। ਬਾਕੀ ਦੇਖਦੇ ਆ ਕੀ ਬਣਦਾ। ਸ਼ਾਰਟ ਸੈੱਟ ਰੈਡੀ ਹੋ ਰਿਹਾ, ਰੋਟੀ ਪਾਣੀ ਖਾ ਲਿਆ, ਸਰੀਰ ਕੰਡੇ ਤੇ ਨੇ। ਬਾਕੀ ਤੁਸੀਂ ਵਿਊ ਬਾਬੇ ਚੈੱਕ ਕਰ ਸਕਦੇ ਹੋ ਆਲੇ ਦੁਆਲੇ ਦਾ, ਪੂਰਾ ਇੱਕ ਨੰਬਰ ਦਾ ਮਾਹੌਲ ਆ। ਤੇ ਆਪਣਾ ਬਾਬੇ ਪ੍ਰੀਤਾ ਬਾਈ ਕਹਿੰਦੇ ਕਾਲੇ ਕੁੜਤੇ ਪਜਾਮੇ ਚ ਐਨਕਾਂ ਲਾ ਕੇ ਮੁੱਛਾਂ ਕੁੰਡੀਆਂ ਨੇ ਬਾਬੇ ਨੌਜਵਾਨ ਦੀਆਂ। ਲਵ you ਭਰਾ, ਤੈਨੂੰ ਦੁਨੀਆ ਬਹੁਤ ਪਿਆਰ ਕਰਦੀ ਆ। ਸਿਰੇ ਗੱਲਬਾਤ ਆ ਪ੍ਰੀਤੇ ਬਾਈ ਦੀ ਬਾਬੇ। ਤੇ ਕਰਦਾ ਬਾਬੇ ਅੱਗੇ ਦੀ ਗੱਲਬਾਤ ਤੁਹਾਡੇ ਨਾਲ। ਬਾਕੀ ਪੇਜੀ ਬਾਬੇ ਭਰਾ ਆਪਣਾ ਪੁਰਾਣਾ ਯਾਰ ਬਾਬੇ ਇੰਡਸਟਰੀ ਆ, ਮੰਨਿਆ ਪਰਮੰਨਿਆ ਆਰਟਿਸਟ ਆ ਪੇਜੀ ਬਾਬੇ। ਉਹ ਇੱਕ ਨੰਬਰ ਮਾਹੌਲ ਆ ਬਾਬੇ। ਪੇਜੀ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਭਰਾ ਨੂੰ ਪਿਆਰ ਕਰੋ ਤੇ ਬਾਈ ਨੂੰ ਸ਼ੇਅਰ ਕਰ ਦਿਓ। ਧੰਨਵਾਦ ਬਾਬੇ। ਉਹ ਕਰਦਾ ਬਾਬੇ ਅੱਗੇ ਦੀ ਗੱਲਬਾਤ ਤੁਹਾਨੂੰ ਦਿਖਾਉਣਾ ਵਾ ਨੈਕਸਟ ਪਾਰਟ ਦੇ ਵਿੱਚ ਕੀ ਭਾਅ ਵਿਕਦੀ ਆ।
ਲਓ ਬਾਬੇ ਚੈੱਕ ਕਰੋ, ਕਹਿੰਦੇ ਵੈਨਿਟੀ ਵੈਨ ਖੜੀ ਆ ਬਾਬੇ, ਉਹ ਦਰਸ਼ਨ ਕਰਵਾ ਦਈਏ ਭਰਾਵਾਂ ਨੂੰ ਵੈਨਿਟੀ ਵੈਨ ਜੇ। ਤੇ ਬਾਬੇ ਆਹ ਦੇਖੋ ਇਧਰ ਮੈਡਮ ਸ੍ਰਿਸ਼ਟੀ ਮਾਨ ਜੀ ਬਾਬੇ ਬੈਠੇ ਆ, ਅੰਦਰ ਬੈਠੇ ਹੋਣਗੇ ਬਾਬੇ ਮੈਡਮ ਸ੍ਰਿਸ਼ਟੀ ਮਾਨ ਜੀ। ਆ ਭਰਾ ਬਾਬੇ ਆਪਣਾ ਆਰਟਿਸਟ ਸ਼ਿਵਾਇਕ ਸ਼ਿਵਾਇਕ ਸ਼ਬੁਕ ਨਾਮ ਭਰਾ ਦਾ ਬਾਈ ਦਾ। ਤੇ ਦੇਖੋ ਬਾਬੇ ਤੁਸੀਂ ਇੱਧਰ ਪਿੱਛੋਂ ਬਾਬੇ ਦੀ ਕੋਠੀ ਆ ਬੈਕਗ੍ਰਾਉਂਡ ਦੇਖ ਸਕਦੇ ਹੋ, ਚਾਰੇ ਪਾਸਿਆਂ ਤੋਂ ਬਾਬੇ ਘਿਰੀ ਹੋਈ ਆ, ਬਹੁਤ ਹੀ ਸੋਹਣਾ ਵਿਊ। ਲਓ ਬਾਬੇ ਸ਼ਾਮ ਦੇ ਸਾਢੇ ਪੰਜ ਪੌਣੇ ਛੇ ਹੋ ਚੁੱਕੇ ਬਾਬੇ, ਉਹ ਕੰਮ ਥੋੜਾ ਠੰਡਾ ਚੱਲਦਾ ਸੀਗਾ, ਉੱਪਰ ਸਿੰਕ ਕਰਕੇ ਆਇਆ ਬਾਈ ਆਰਟਿਸਟ ਮੈਡਮ ਨਾਲ, ਉਹ ਖੜਾ ਬਾਬੇ ਬਾਈ ਕੋਟ ਪਾ ਰਿਹਾ। ਇੱਧਰ ਬਾਬੇ ਲਾਈਟਿੰਗ ਲੂਟਿੰਗ ਲੱਗ ਚੁੱਕੇ ਸਾਹਮਣੇ ਤੁਸੀਂ ਦੇਖ ਸਕਦੇ ਹੋਗੇ। ਇੱਧਰ ਚੈੱਕ ਕਰੋਗੇ ਕੀ ਬਾਬੇ ਬਣਾਤਾ, ਕਹਿੰਦੇ ਜ਼ਿਲ੍ਹਾ ਅਦਾਲਤ ਬਣਾਤਾ ਬਾਬੇ ਉਹ ਪ੍ਰੋਜੈਕਟ ਦੇ ਵਿੱਚ। ਆਪਣੇ ਮਾਨ ਬਾਈ ਹੁਣੀ ਰੋਟੀ ਖਾ ਰਹੇ ਨੇ। ਇੱਧਰ ਬਾਬੇ ਬਹੁਤ ਹੀ ਭਰਮਾ ਇਕੱਠ ਬਾਬੇ, ਉਹ ਆਪਣੇ ਤੁਸੀਂ ਰਿਸ਼ਵ ਬਾਈ ਹੁਣੀ ਦੇਖ ਸਕਦੇ ਹੋ, ਐਨਕਾਂ ਲਾ ਕੇ ਖੜੇ ਆ, ਸਟਾਰ ਨੇ ਭਰਾ ਆਪਣੇ। ਲਵ you Rishav ਬਾਈ ਨੂੰ, ਬਹੁਤ ਸੋਹਣਾ ਮਾਣ ਭਰਾਵਾਂ ਦਾ, ਬਹੁਤ ਮਾਣ ਭਰਾਵਾਂ ਦਾ। ਆ ਬਿੱਲਾ ਬਾਈ ਆਪਣਾ ਜਾ ਰਿਹਾ ਬਾਬੇ, ਉਹ ਇੱਧਰ ਬਾਬੇ ਹੁਣੀ ਜਾ ਰਹੇ ਆ, ਕੁੜੀਆਂ ਬਾਬੇ ਉਹ ਕਹਿੰਦੇ ਐਕਟਿੰਗ ਕਰਨ ਜਾ ਰਹੀਆਂ ਨੇ। ਪੰਜਾਬ ਦੀਆਂ ਨੌਜਵਾਨ ਮੁਟਿਆਰਾਂ ਬਾਬੇ ਉਹ ਪਹੁੰਚ ਚੁੱਕੀਆਂ ਨੇ। ਵਧੀਆ ਮਾਹੌਲ ਆ, ਰੱਬ ਤਰੱਕੀਆਂ ਬਖਸ਼ੇ ਸਾਰਿਆਂ ਨੂੰ, ਧੀਆਂ ਭੈਣਾਂ ਨੂੰ। ਓਕੇ ਰਿਪੋਰਟਾਂ ਬਾਬੇ ਕੰਮ ਗੱਲਬਾਤ ਕਰਦੇ ਆ ਤੁਹਾਡੇ ਨਾਲ ਅਗਲੀ ਵਲੌਗ ਦੇ ਸਿਸਟਮ ਦੇ ਵਿੱਚ। ਧੰਨਵਾਦ ਬਾਬੇ, ਉਹ ਪ੍ਰੋਜੈਕਟ ਦੇ ਵਿੱਚ ਕਰਦੇ ਆ ਗੱਲਬਾਤ। ਲਓ ਬਾਬੇ ਉਹ ਕਹਿੰਦੇ ਕੁੜੀਆਂ ਮੁੰਡਿਆਂ ਦੀ ਬਾਬੇ ਕਚਹਿਰੀ ਲੱਗ ਚੁੱਕੀ ਆ, ਜ਼ਿਲ੍ਹਾ ਅਦਾਲਤ ਦੇ ਬੰਦੇ ਪਹੁੰਚ ਚੁੱਕੇ ਆ। ਦੇਖੋ ਬਾਬੇ ਉਹ ਹਵੇਲੀ ਨੂੰ ਜ਼ਿਲ੍ਹਾ ਅਦਾਲਤ ਬਣਾਇਆ ਵਾ ਬੰਦਾ ਨੇ। ਬਾਕੀ ਤੁਸੀਂ ਇੱਧਰ ਮਾਹੌਲ ਦੇ ਚੈੱਕ ਕਰ ਸਕਦੇ ਹੋ ਬਾਬੇ, ਵਧੀਆ ਇੱਕ ਨੰਬਰ ਮਾਹੌਲ ਹੋਇਆ ਪਿਆ। ਸ਼ਾਮ ਦਾ ਵੇਲਾ ਬਾਬੇ, ਛੇ ਵੱਜ ਚੁੱਕੇ ਨੇ। ਉਹ ਕੁੜੀਆਂ ਖੜੀਆਂ ਬਾਬੇ, ਸਾਰੋ ਲਾਈਟਿੰਗ ਲੂਟਿੰਗ ਲੱਗੀ ਵੀ ਆ, ਪੂਰਾ ਵੱਡਾ ਪ੍ਰੋਸੈਸ ਆ ਬਾਬੇ ਉਹ। ਤੇ ਬਾਕੀ ਬਾਬੇ ਤੁਹਾਡਾ ਭਰਾ ਬਾਬੇ ਨਾਲ ਆ ਤੁਹਾਡੇ ਬਾਬੇ, ਅੱਗੇ ਤੁਹਾਨੂੰ ਬਹੁਤ ਅਪਡੇਟ ਦਵਾਂਗੇ ਬਾਬੇ ਚੀਜ਼ਾਂ ਦੀ। ਸਪੋਰਟ ਕਰਦੇ ਰਹੋ ਬਾਬੇ, ਐਵੇਂ ਚੱਕ ਦਾਂਗੇ ਫੱਟੇ, ਤੁਹਾਨੂੰ ਦਿਖਾਉਂਦੇ ਰਹਾਂਗੇ ਨਵੀਂ ਨਵੀਂ ਚੀਜ਼ਾਂ ਬਾਬੇ। ਉਹ ਕਰਦੇ ਬਾਬੇ ਪ੍ਰੋਜੈਕਟ ਤੇ ਅੱਗੇ ਗੱਲਬਾਤ ਦਿਖਾਉਣਾ ਬਾਬੇ। ਹੁਣ ਸ਼ਾਮ ਦਾ ਸ਼ੂਟ ਕੀ ਭਾਅ ਵਿਕਦੀ ਆ। ਡਿਸਟ੍ਰਿਕਟ ਕੋਰਟ ਬਾਬੇ ਨਾਭੇ ਖੜੇ ਆ ਇਸ ਟਾਈਮ। ਬਾਬੇ ਸ੍ਰਿਸ਼ਟੀ ਮੈਡਮ ਨੂੰ ਬਾਬੇ ਜੀਪ 'ਚ ਬਿਠਾ ਲਿਆ ਬਾਈ ਨੇ। ਉਧਰ ਬਾਬੇ ਮਾਹੌਲ ਇੱਕ ਨੰਬਰ ਆ ਬਾਬੇ, ਉਹ ਆਪਣਾ ਯਾਰ ਪੁਲਿਸ ਆ ਬਾਬੇ ਬਣਿਆ ਖੜਾ ਬਾਬੇ। ਓਕੇ ਦੀ ਰਿਪੋਰਟ ਆਪਾਂ ਨੂੰ ਬਾਬੇ ਕੀ ਕਹਿੰਦੇ ਕਹਿੰਦੇ ਬੇਸਬਾਲ ਮਿਲ ਚੁੱਕਿਆ ਬਾਬੇ ਬੰਦੇ ਕੁੱਟਣ ਲਈ। ਆ ਕੁੱਤਾ ਬੈਠਾ ਕੁਰਸੀ ਦਾ ਬਾਬੇ, ਉਹ ਲੈ ਗਿਆ ਬਾਬੇ ਮੈਡਮ ਸ੍ਰਿਸ਼ਟੀ ਮਾਨ ਨੂੰ ਬਾਈ ਆਪਣਾ, ਉਹ ਲੈ ਚੱਲਿਆ ਜੀਪ ਦੇ ਵਿੱਚ। ਤੇ ਬਾਬੇ ਸ਼ੂਟ ਬਾਬੇ ਐ ਨੀ ਓਕੇ ਰਿਪੋਰਟ ਆ ਬਾਬੇ, ਤੀਆਂ ਲੱਗੀਆਂ ਪਈਆਂ ਨੇ ਪੂਰੀਆਂ। ਬਾਈ ਹੁਣੀ ਬਦਮਾਸ਼ ਨੇ ਬਾਬੇ, ਉਹ ਬੈਲੀ ਹਥਿਆਰ ਲਈ ਬਾਬੇ ਪੂਰਾ ਗਾਹ ਗਾਹਲ ਪਿਆ ਬਾਬਾ, ਬੰਦੇ ਉਲਝੇ ਫਿਰਦੇ ਨੇ ਪੂਰੇ, ਕੈਮਰਾ ਸੈਟਅਪ ਲੱਗਿਆ ਹੋਇਆ। ਬਾਈ ਹੁਣੀ ਹਾਕਾਂ ਮਾਰ ਰਹੇ ਨੇ ਉਧਰ, ਉਹ ਮੈਡਮ ਮੈਡਮ ਫੋਟੋਆਂ ਕਰਵਾ ਰਹੇ ਬਾਬੇ, ਸ੍ਰਿਸ਼ਟੀ ਮਾਨ ਮੈਡਮ ਫੋਟੋਆਂ ਕਰਵਾ ਰਹੇ ਨੇ। ਬਹੁਤ ਵਧੀਆ ਮਾਹੌਲ ਆ, ਯਾਰ ਬੈਲੀ ਖੜੇ ਨੇ ਬਾਬੇ। ਓਕੇ ਰਿਪੋਰਟ ਆ ਬਾਬੇ, ਕੰਮ ਓਕੇ। ਹਾਂਜੀ ਬਾਬੇ, ਰਾਤ ਦੇ ਸਾਢੇ ਗਿਆਰਾਂ ਪੌਣੇ ਬਾਰਾਂ ਹੋ ਚੁੱਕੇ ਬਾਬੇ, ਸੈੱਟ ਬਹੁਤ ਲੇਟ ਆ ਬਾਬੇ ਪ੍ਰੋਜੈਕਟ। ਅਸੀਂ ਬਾਬੇ ਪਿੰਡ ਜਾਣ ਤੋਂ ਫਿਰਦੇ ਪਰ ਬਾਬੇ ਲਾਸਟ ਸ਼ਾਟ ਰਹਿ ਚੁੱਕਿਆ ਬਾਬੇ, ਸਾਡੇ ਵੱਜਣੇ ਗੋਲੀਆਂ। ਇੱਧਰ ਤੁਸੀਂ ਨੋਟ ਕਰੋ ਬਾਬੇ ਪ੍ਰੋਜੈਕਟ, ਉਹਦੇ ਪੇਜੀ ਬਾਈ ਕਹਿੰਦੇ ਨੰਗਾ ਕਰਕੇ ਬਿਠਾਇਆ ਵਾ ਬਾਈ ਦੇ, ਕਹਿੰਦੇ ਗੋਲੀ ਵੱਜਣੀ ਹੈ ਇੱਕ ਤੇ। ਇੱਧਰ ਮੇਰੇ ਭਰਾ ਦੇ ਬਾਬੇ ਇੱਕ ਤੇ ਗੋਲੀ ਵੱਜਣੀ ਆ। ਮੇਰੇ ਕੋਲ ਬੰਨਿਆ ਹੋਇਆ ਪ੍ਰੋਜੈਕਟ, ਟੀ-ਸ਼ਰਟ ਚੈੱਕ ਕਰ ਸਕਦੇ ਹੋ। ਓਕੇ ਦੀ ਰਿਪੋਰਟ ਹੋਇਆ ਬਾਬੇ ਕੰਮ। ਤੇਰੇ ਸਾਹਮਣੇ ਭਰਾ ਹੁਣੀ ਖੜੇ ਨੇ ਬਾਬੇ, ਐਂਡ ਗੱਲਬਾਤ ਕਰਾਉਂਦੇ ਨੇ। ਬਾਕੀ ਦੇਖਦੇ ਆ ਵੀ ਕੀ ਬਣਦਾ, ਹੁਣ ਦਿਖਾਉਣੇ ਆ। ਤੇ ਲਾਸਟ ਬਾਬੇ ਸ਼ਾਰਟ ਹੋ ਸਕਦਾ ਤੇ ਲਾਸਟ ਹੀ ਬਾਬੇ ਬਲੌਗ ਦਾ ਅੱਜ ਐਂਡ ਹੋਊਗਾ। ਕਰਦੇ ਬਾਬੇ ਅੱਗੇ ਦੀ ਗੱਲਬਾਤ ਤੁਹਾਡੇ ਨਾਲ।